ਮੈਨੂੰ ਆ ਮਿਡ ਡੇ ਮੀਲ ਵਾਲੇ ਬੈਠੇ ਆ ਭੈਣਾਂ ਮੇਰੀਆਂ, ਇਹਨਾਂ ਨੇ ਆ ਲਿਖ ਕੇ ਦਿੱਤਾ। ਮਤਲਬ ਹਜੇ ਤੱਕ ਅਸੀਂ ਆਹੀ ਲਿਖੀ ਜਾਂਦੇ ਆ, ਜਿਹੜਾ ਕਿ ਇਨਸਾਨੀਅਤ ਦੇ ਨਾਤੇ ਦੋ ਤਿੰਨ ਮੰਗਾਂ ਹੈਗੀਆਂ ਨੇ, ਮੈਂ ਪੜ੍ਹੀਆਂ, ਇਨਸਾਨੀਅਤ ਦੇ ਨਾਤੇ ਵੀ ਬਣਦੀਆਂ। ਬੱਚਾ ਪੈਦਾ ਹੋਣਾ, ਉਹਦੀ ਛੁੱਟੀ ਨਹੀਂ ਬਣਦੀ ਵੀ ਲੇਡੀ ਦੀ? ਪਤਾ ਨਹੀਂ ਕਿੱਥੋਂ ਕਾਨੂੰਨ ਬਣਾ ਕੇ ਰੱਖਤੇ ਕਿ ਨਹੀਂ ਜੀ, ਇਹਨਾਂ ਨੂੰ ਤਾਂ ਛੁੱਟੀ ਮਿਲ ਜਿਆ ਕਰੂਗੀ ਤੇ ਇਹਨਾਂ ਨੂੰ ਨਹੀਂ ਮਿਲਦੀ। ਕੀ ਗੱਲ ਜੀ? ਉਹ ਉਹ ਕਿਸੇ ਹੋਰ ਕਿਸਮ ਦੇ ਬੱਚੇ ਪੈਦਾ ਕਰਦੀਆਂ ਫਿਰ ਉਹ? ਸਾਰਿਆਂ ਨੂੰ ਕਿਉਂ ਨਹੀਂ ਮਿਲ ਸਕਦੀ? ਤੁਹਾਡੀ ਮੰਗ ਹੈ ਇੱਕ ਇਹ, ਸਾਨੂੰ ਪ੍ਰਸੂਤਾ ਛੁੱਟੀ ਚਾਹੀਦੀ ਹੈ ਨਾ। ਪ੍ਰਵੀਨ ਕੁਮਾਰੀ ਜੀ ਬੈਠੇ, ਉਹਨਾਂ ਨੇ ਨੰਬਰ ਦਿੱਤਾ, ਮੈਂ ਤੁਹਾਨੂੰ ਫੋਨ ਕਰੂੰਗਾ, ਮੈਂ ਕਰੂੰਗਾ। ਅਸੀਂ ਤਾਂ ਚਾਹੁੰਦੇ ਹਾਂ ਕਿ ਸਾਰਿਆਂ ਨੂੰ ਹੱਕ ਇਨਸਾਨੀਅਤ ਦੇ ਮਿਲਣ ਜੀ, ਚਾਹੇ ਉਹ ਪੀਅਨ ਹੈ, ਚਾਹੇ ਉਹ secretary, special secretary, chief secretary ਹੈ, ਇੱਕੋ ਜੀ। ਇਨਸਾਨੀਅਤ ਦੇ ਨਾਤੇ ਤਾਂ ਸਾਰਿਆਂ ਨੂੰ ਬਣਦਾ ਨਾ, ਹਰੇਕ ਨੂੰ ਹੱਕ ਮਿਲਣੇ ਚਾਹੀਦੇ। ਹੱਕਾਂ ਦੀ ਲੜਾਈ ਲੜ ਰਹੇ ਹਾਂ। ਅਰਵਿੰਦ ਕੇਜਰੀਵਾਲ ਜੀ ਨੇ ਪਾਰਟੀ ਸ਼ੁਰੂ ਕੀਤੀ, ਹੱਕਾਂ ਦੀ ਲੜਾਈ ਲੜ ਰਹੇ ਹਾਂ।